ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਬਹੁਤ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਾਹਰ ਗਏ ਸੀਗੇ ਕਿਤੇ ਘੁੰਮਣ। ਸੋ ਘਰ ਤੋਂ ਲੈ ਕੇ ਉੱਥੇ ਪਹੁੰਚਣ ਤੱਕ ਸਾਰਾ ਰਸਤੇ ਦੇ ਵਿੱਚ ਆਪਾਂ ਕੀ ਕੀ ਦੇਖਿਆ, ਉਹ ਸਾਰਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਣ ਜਾ ਰਹੇ ਹੋ। ਸੋ ਐਂਡ ਤੱਕ ਜੁੜੇ ਰਹੋ। ਇਹ ਇੱਕ ਕਾਈਂਡ ਆਫ ਬਲੌਗ ਆ। ਸੋ ਤੁਸੀਂ ਜਿਹੜੇ ਆਪਾਂ ਪਹਿਲਾਂ ਬਲੌਗ ਇਸ ਚੈਨਲ ਤੇ ਲੈ ਕੇ ਆਉਂਦੇ ਸੀਗੇ, ਤੁਸੀਂ ਉਹਨਾਂ ਨੂੰ ਬਹੁਤ ਪਸੰਦ ਕੀਤਾ ਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਦਾ ਕਮੈਂਟ ਵੀ ਸੀਗਾ ਕਿ ਤੁਸੀਂ ਉਵੇਂ ਦੇ ਬਲੌਗ ਬਣਾਇਆ ਕਰੋ। ਵੈਸੇ ਤਾਂ ਇੱਥੇ ਟਾਈਮ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਟਾਈਮ ਨਹੀਂ ਲੱਗਦਾ ਹੈਗਾ, ਪਰ ਛੁੱਟੀ ਸੀਗੀ ਤਾਂ ਸੋਚਿਆ ਕਿ ਚਲੋ ਕਿਤੇ ਬਾਹਰ ਜਾ ਕੇ ਆਉਂਦੇ ਹਾਂ, ਕਿਤੇ ਘੁੰਮ ਕੇ ਆਉਂਦੇ ਹਾਂ। ਥੋੜ੍ਹਾ ਜਿਹਾ ਦਿਮਾਗ ਵੀ ਥੋੜ੍ਹਾ ਰੀਫਰੈਸ਼ਮੈਂਟ ਮਿਲਦੀ ਹੈ, ਕਿਉਂਕਿ ਉੱਦਾਂ ਵੀ ਇੱਥੇ ਸਟ੍ਰੈਸ ਜਿਹਾ ਬਹੁਤ ਰਹਿੰਦਾ ਹਰ ਬੰਦੇ ਨੂੰ ਹੀ ਆ। ਸੋ ਘਰ ਦੇ ਵਿੱਚ ਰਹਿਣਾ ਇਕੱਲੇ ਨੇ, that means ਕਿ ਤੁਹਾਨੂੰ ਸਟ੍ਰੈਸ ਡਬਲ ਹੋ ਜਾਣਾ। ਸੋ ਤਾਂ ਕਰਕੇ ਕੋਸ਼ਿਸ਼ ਕਰੀਦੀ ਆ ਕਿ ਥੋੜ੍ਹਾ ਬਾਹਰ ਨਿਕਲੀਏ ਨਾ, ਮਾਹੌਲ ਚੇਂਜ ਹੋਊਗਾ, ਥੋੜ੍ਹਾ ਮਾਇੰਡ ਵੀ ਹੋਰ ਹੋ ਜਾਂਦਾ। ਤਾਂ ਕਰਕੇ। ਐਂਡ ਦੂਜੀ ਗੱਲ ਇਹ ਹੈ ਕਿ ਮੈਂ ਉਹੀ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਨਾ, ਦੱਸਣ ਦੀ ਲੋੜ ਹੀ ਨਹੀਂ ਹੈਗੀ ਕਿ ਪੰਜਾਬ ਦੇ ਵਿੱਚ ਕੀ ਕੁਛ ਹੋ ਰਿਹਾ। ਖਾਸ ਕਰਕੇ ਜਦੋਂ ਤੁਸੀਂ ਦੂਰ ਬੈਠੇ ਹੁੰਦੇ ਹੋ, ਇੰਨਾ ਜ਼ਿਆਦਾ ਮਨ ਡਰਦਾ ਹੁੰਦਾ, ਕਿਉਂਕਿ ਫੈਮਿਲੀ ਸਾਰੀ ਇੰਡੀਆ ਹੁੰਦੀ ਆ। ਸੋ ਤੁਸੀਂ ਐਡੀ ਦੂਰ ਬੈਠੇ ਹੋ। ਸੋ ਜਿਨ੍ਹਾਂ ਦੇ ਬੱਚੇ ਗਏ ਹੋਏ ਨੇ ਜਾਂ ਜਿਹੜੇ ਵੀ ਭੈਣ ਭਰਾ ਦੂਰ ਨੇ, ਉਹ ਚੰਗੀ ਤਰ੍ਹਾਂ ਸਮਝ ਸਕਦੇ ਆ ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ ਜਾਂ ਉਦੋਂ ਆਪਣੇ 'ਤੇ ਕੀ ਬੀਤਦੀ ਹੁੰਦੀ ਆ, ਹੈ ਨਾ। ਪਰ ਕਹਿੰਦੇ ਹੁੰਦੇ ਕਿਸਮਤ ਦੇ ਅੱਗੇ ਜ਼ੋਰ ਨਹੀਂ ਹੈਗਾ। ਪਰਮਾਤਮਾ ਨੇ ਜੋ ਕਰਨਾ, ਜੋ ਕਿਸਮਤ 'ਚ ਲਿਖਿਆ, ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਕੁਝ ਚੀਜ਼ਾਂ ਹੁੰਦੀਆਂ ਨੇ ਲਾਈਫ ਦੇ ਵਿੱਚ ਕਿ ਅਸੀਂ ਉਹਨਾਂ ਨੂੰ, ਸਾਨੂੰ ਥੋੜ੍ਹਾ ਟਾਈਮ ਲੱਗਦਾ ਹੁੰਦਾ ਉਹਨਾਂ ਨੂੰ, ਜਿਵੇਂ ਕਿ ਕਹਿ ਦਈਏ ਵੀ ਕਵਰ ਅਪ ਕਰਨ ਦੇ ਲਈ ਸਮਾਂ ਚਾਹੀਦਾ ਹੁੰਦਾ। ਇਸ ਸਮੇਂ ਤਾਂ ਸੱਚੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਵਿੱਚੋਂ ਭੈਣ ਭਰਾ ਜਿਹੜੇ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਆ ਕਿ ਤੁਹਾਡਾ ਕਿਹੜਾ ਕਿਹੜਾ ਜ਼ਿਲ੍ਹਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਅਤੇ ਤੁਹਾਡੇ ਮਾਹੌਲ ਕਿਵੇਂ ਆ ਪੰਜਾਬ ਦੇ ਵਿੱਚ। ਅਤੇ ਸਾਰੇ ਜਣੇ ਅਰਦਾਸ ਜ਼ਰੂਰ ਕਰਿਓ ਕਿ ਪਰਮਾਤਮਾ ਜਲਦੀ ਜਲਦੀ ਇਸ ਦੁੱਖ ਦੀ ਘੜੀ ਦੇ ਵਿੱਚੋਂ ਸਾਰਿਆਂ ਨੂੰ ਦੂਰ ਕਰਨ, ਕਿਉਂਕਿ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਅਤੇ ਹਾਲੇ ਤਾਂ ਜਦੋਂ ਉਹ ਪਾਣੀ ਹਟਣਾ, ਜਦੋਂ ਪਾਣੀ ਸੁੱਕਣਾ ਨਾ, ਉਦੋਂ ਪਤਾ ਲੱਗਣਾ ਕਿ ਉਹਦੇ ਅੰਦਰੋਂ ਕੀ ਕੀ ਨਿਕਲਦਾ। ਪਤਾ ਨਹੀਂ ਕਿੰਨੇ ਕੁ ਜਾਨਵਰ ਮਰ ਗਏ ਉਹਦੇ ਵਿੱਚ, ਡੁੱਬ ਗਏ, ਵਿੱਚ ਹੀ ਸੱਪ ਤੁਰੇ ਫਿਰਦੇ ਆ, ਵਿੱਚ ਹੀ ਹੋਰ ਜਾਨਵਰ ਤੁਰੇ ਫਿਰਦੇ ਆ। ਬਹੁਤ ਜ਼ਿਆਦਾ ਮੈਨੂੰ ਲੱਗਦਾ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖਿਆ, ਮੈਨੂੰ ਪਤਾ ਨਹੀਂ ਸੀਗਾ ਵੀ ਇਹ ਕੁਛ ਵੀ ਹੋ ਜਾਂਦਾ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਆ, ਜਿਹੜੇ ਸਿਆਣੇ ਆ, ਉਹ ਤਾਂ ਸ਼ੁਰੂ ਤੋਂ ਹੀ ਇਹ ਆਫਤਾਂ ਨੂੰ ਦੇਖਦੇ ਆਏ ਆ ਵੀ ਪੰਜਾਬ ਨੇ ਖਾਸ ਕਰਕੇ ਹੈ ਨਾ ਬਹੁਤ ਮੁਸੀਬਤਾਂ ਝੱਲੀਆਂ ਨੇ। ਪਰ ਫਿਰ ਵੀ ਜਿਹੜੇ ਇਨਸਾਨ ਨੇ ਆਪਣੇ, ਉਹ ਬਹੁਤ ਜ਼ਿਆਦਾ ਸਟਰੋਂਗ ਨੇ, ਫਿਰ ਵੀ ਹੱਸ ਕੇ ਸਾਰਾ ਕੁਛ ਉਹ ਇੱਕ ਸਬਰ ਦਾ ਘੁੱਟ ਭਰ ਰਹੇ ਨੇ, ਹੈ ਨਾ। ਅਤੇ ਬਹੁਤ ਸਾਰੇ ਸਿੰਗਰ ਵੀ ਜਿਨ੍ਹਾਂ ਨੂੰ ਮੈਂ ਨਾ ਪਹਿਲਾਂ ਇਹ ਸੋਚਦੀ ਹੁੰਦੀ ਸੀ ਕਿ ਵੀ ਲੋਕ ਇਹਨਾਂ ਨੂੰ ਲਵਾਉਂਦੇ ਆ, ਅਖਾੜੇ ਲਵਾਉਂਦੇ, ਇੰਨੇ ਇੰਨੇ ਪੈਸੇ ਦਿੰਦੇ ਆ ਇੱਦਾਂ, ਪਰ ਅੱਜ ਉਹਨਾਂ ਨੇ ਸਾਬਤ ਕਰਤਾ। ਉਹਨਾਂ ਦੇ ਵਿੱਚ ਬਹੁਤ ਸਾਰੇ, ਚਲੋ ਸਾਰੇ ਤਾਂ ਨਹੀਂ ਖੜ੍ਹੇ ਹੈਗੇ, ਪਰ ਜਿੰਨੇ ਵੀ ਖੜ੍ਹੇ ਆ ਉਹਨਾਂ ਨੇ ਇਹ ਸਾਬਤ ਕਰਤਾ ਕਿ ਹਾਂ, ਅਸੀਂ ਪੰਜਾਬ ਦੇ ਪੁੱਤ ਹਾਂ ਅਤੇ ਪੰਜਾਬ ਲਈ ਖੜ੍ਹੇ ਹਾਂ। ਸੋ ਸਾਰੇ ਜਾਣੇ ਜ਼ਰੂਰ ਅਰਦਾਸ ਕਰਿਓ ਵੀ ਜਲਦੀ ਜਲਦੀ ਸਾਰਾ ਕੁਛ ਬੈਕ ਟੂ ਨੋਰਮਲ ਹੋ ਜੇ ਪਹਿਲਾਂ ਵਾਂਗੂ।
ਸੋ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਇਹ ਕਿ ਚਲੋ ਘੁੰਮਣ ਤਾਂ ਆਪਾਂ ਗਏ ਸੀਗੇ, ਮੈਨੂੰ ਵਧੀਆ ਲੱਗਦਾ ਵਿਊ ਕੈਪਚਰ ਕਰਨੇ। ਇੰਨਾ ਸੋਹਣਾ, ਪਹਿਲਾਂ ਤਾਂ ਮੈਂ ਡਰ ਗਈ ਇੱਥੇ ਆ ਕੇ, ਕਿਉਂਕਿ ਮਤਲਬ ਕਿ ਪਾਣੀ ਦੀਆਂ ਆਵਾਜ਼ਾਂ ਬਹੁਤ ਆ ਰਹੀਆਂ ਸੀਗੀਆਂ। ਇੱਕ ਅਸੀਂ ਥੋੜ੍ਹਾ ਲੇਟ ਹੋ ਗਏ ਸੀਗੇ, ਉੱਥੇ ਹਨੇਰਾ ਕਾਫੀ ਹੋ ਗਿਆ ਸੀ ਹੈ ਨਾ, ਤਾਂ ਕਰਕੇ। ਅਤੇ ਜਿਨ੍ਹਾਂ ਵਿੱਚੋਂ ਤੁਹਾਡੇ ਬੱਚੇ ਗਏ ਹੋਣਗੇ ਉਹਨਾਂ ਨੂੰ ਪਤਾ ਇੱਥੇ ਇੱਕ ਨਾਇਗਰਾ ਫੋਲ ਨਾਂ ਦੀ ਜਗ੍ਹਾ, ਉੱਥੇ ਸਾਰੇ ਜਾਂਦੇ ਆ, ਪਰ ਮੈਂ ਹਜੇ ਤੱਕ ਗਈ ਨਹੀਂ ਆ, ਟਾਈਮ ਨਹੀਂ ਲੱਗਿਆ, ਦੂਰ ਆ ਥੋੜ੍ਹੀ। ਹੋਪ ਸੋ ਜਲਦੀ ਜਾਵਾਂਗੇ ਉੱਥੇ ਵੀ, ਤੁਹਾਨੂੰ ਵਿਊ ਜ਼ਰੂਰ ਦਿਖਾਵਾਂਗੇ। ਜਦੋਂ ਮੇਰੀ ਫੈਮਿਲੀ ਆ ਗਈ ਉਦੋਂ ਜਾਵਾਂਗੇ ਉੱਥੇ ਵੀ। ਅਤੇ ਆਹ ਜਗ੍ਹਾ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ, ਬਹੁਤ ਜ਼ਿਆਦਾ। ਨੇਚਰ ਤਾਂ ਸਾਰਿਆਂ ਨੂੰ ਹੀ ਪਸੰਦ ਹੁੰਦਾ ਹੈ ਨਾ ਮੋਸਟਲੀ। ਅਤੇ ਇੱਥੇ ਪਾਣੀ ਸੀਗਾ, ਪਾਣੀ ਬਹੁਤ ਜ਼ਿਆਦਾ ਠੰਡਾ ਸੀ, ਕਿਉਂਕਿ ਉੱਦਣ ਮੌਸਮ ਵੀ ਇੱਥੇ ਨਾ ਮੌਸਮ ਦਾ ਮਤਲਬ ਕਿ ਅਨਪ੍ਰਡਿਕਟਡ ਜਿਹਾ ਆ ਮੌਸਮ, ਪਤਾ ਨਹੀਂ ਲੱਗਦਾ, ਇੱਕਦਮ ਗਰਮੀ ਹੋ ਜਾਂਦੀ ਹੈ, ਇੱਕਦਮ ਠੰਡ ਹੋ ਜਾਂਦੀ ਆ। ਸੋ ਪਤਾ ਨਹੀਂ ਲੱਗਦਾ, ਸਾਰਾ ਸਮਾਨ ਕੋਲ ਹੀ ਰੱਖਣਾ ਪੈਂਦਾ। ਸੋ ਤਾਂ ਕਰਕੇ ਪਾਣੀ ਬਹੁਤ ਜ਼ਿਆਦਾ ਠੰਡਾ ਸੀ। ਬਹੁਤ ਸਾਰੇ ਲੋਕ ਆਏ ਹੋਏ ਸੀਗੇ ਇੱਥੇ। ਅਤੇ ਤੁਸੀਂ ਸਫਾਈ ਚੈੱਕ ਕਰੋ ਇੱਥੇ ਕਿੰਨੀ ਜ਼ਿਆਦਾ ਆ, ਕਿਉਂਕਿ ਇਹ ਮਤਲਬ ਕਿ ਬਰੈਂਪਟਨ ਤੋਂ ਅਲੱਗ ਸੀਗਾ ਏਰੀਆ, ਥੋੜ੍ਹਾ ਹਟਵਾਂ ਸੀ। ਸੋ ਜਿਵੇਂ ਜਿਵੇਂ ਤੁਸੀਂ ਐਵੇਂ ਜਾਈ ਜਾਂਦੇ ਹੋ, ਉਵੇਂ ਉਵੇਂ ਤੁਸੀਂ ਚੇਂਜਸ ਦੇਖਦੇ ਹੋ। ਕੈਨੇਡਾ ਬਹੁਤ ਵੱਡਾ ਆ, ਹਜੇ ਵੀ ਕਿੰਨੀ ਸਪੇਸ ਇਹਦੀ ਪਈ ਆ ਜਿਹੜੀ ਕਿ ਖਾਲੀ ਆ ਜਗ੍ਹਾ। ਬਹੁਤ ਸਾਰੇ ਫਾਰਮ ਇੱਦਾਂ ਛੱਡੇ ਹੋਏ ਆ ਲੋਕਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਜਿਹੜੇ ਲੋਕਾਂ ਨੂੰ ਘੁੰਮਣ ਦਾ ਸ਼ੌਂਕ ਆ, ਉਹ ਸਾਰੀਆਂ ਚੀਜ਼ਾਂ ਨੂੰ ਐਕਸਪਲੋਰ ਕਰਦੇ ਰਹਿੰਦੇ ਆ। ਸੋ ਮੈਂ ਵੀ ਉਹਨਾਂ ਵਿੱਚੋਂ ਇੱਕ ਹੀ ਆ, ਪਰ ਕਾਫੀ ਚੀਜ਼ਾਂ ਹੋ ਜਾਂਦੀਆਂ ਨੇ ਵੀ ਤੁਹਾਨੂੰ ਟਾਈਮ ਨਹੀਂ ਲੱਗਦਾ ਜਾਂ ਕਈ ਵਾਰੀ ਹੈ ਨਾ ਉਹ ਚੀਜ਼ਾਂ ਹੋ ਜਾਂਦੀਆਂ ਨੇ। ਮੈਂ ਬਹੁਤ ਔਖੀ ਹੇਠਾਂ ਉਤਰੀ, ਮੇਰਾ ਪੈਰ ਸਲਿੱਪ ਕਰ ਰਿਹਾ ਸੀ, ਮੈਨੂੰ ਐਂ ਸੀ ਮੈਂ ਡਿੱਗ ਨਾ ਜਾਵਾਂ, ਦਰੱਖਤ ਡਿੱਗੇ ਪਏ ਆ। ਸੇਮ ਇਹ ਨਾ ਪਹਿਲਾਂ ਆਪਾਂ ਮੂਵੀਜ਼ ਵਗੈਰਾ ਦੇ ਵਿੱਚ ਮੈਂ ਇਹ ਚੀਜ਼ ਦੇਖਦੀ ਹੁੰਦੀ ਸੀ, ਸੱਚੀ ਮੈਂ ਜਦੋਂ ਉੱਥੇ ਗਈ ਮੈਨੂੰ ਐਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਸੁਪਨਿਆਂ ਦੀ ਦੁਨੀਆ 'ਚ ਫਿਰ ਰਹੀ ਹੋਵਾਂ, ਕਿਉਂਕਿ ਇਹ ਸਾਰਿਆਂ ਦਾ ਹੀ ਸੁਪਨਾ ਕੋਈ ਨਾ ਕੋਈ ਹੁੰਦਾ ਹੀ ਆ। ਸੋ ਮੈਂ ਹੌਲੀ ਹੌਲੀ ਕਿਸੇ ਨਾ ਕਿਸੇ ਤਰ੍ਹਾਂ ਹੇਠਾਂ ਤਾਂ ਮੈਂ ਪਹੁੰਚ ਗਈ, ਪਰ ਫਿਰ ਉਸ ਤੋਂ ਬਾਅਦ ਵੀ ਜਦੋਂ ਬੈਕ ਆਏ ਹੈ ਨਾ ਵਾਪਸ, ਫਿਰ ਵੀ ਔਖਾ ਲੱਗਿਆ ਵੀ ਐਵੇਂ ਚੜ੍ਹਾਈ ਜਿਹੀ ਚੜ੍ਹਨੀ ਔਖੀ ਲੱਗ ਰਹੀ ਸੀਗੀ ਹੈ ਨਾ। ਪਰ ਸੋਹਣੀ ਬਹੁਤ ਸੀਗੀ ਜਗ੍ਹਾ, ਬਹੁਤ ਹੀ ਜ਼ਿਆਦਾ ਪਿਆਰੀ ਸੀ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਪਾਣੀ ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਐਵੇਂ ਲੱਗ ਰਿਹਾ ਸੀਗਾ ਮਨ ਵੀ ਇੱਥੇ ਹੀ ਰਹੀਏ, ਘਰ ਹਾਲੇ ਜਾਈਏ ਹੀ ਨਾ। ਅਤੇ ਦੇਖ ਲਓ ਕੁਦਰਤ ਦਾ ਆ ਸਾਰਾ, ਮੈਨੂੰ ਆਹ ਨਹੀਂ ਪਤਾ ਕਿ ਕਿੱਥੋਂ ਇਹ ਚੀਜ਼ਾਂ ਆ ਰਹੀਆਂ ਨੇ, ਪਾਣੀ ਸਾਰਾ ਕੁਛ ਹੈ ਨਾ। ਸੋ ਕੁਦਰਤ ਸਾਨੂੰ ਹੋਲਡ ਕਰਦੀ ਹੈ, ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥ 'ਚ ਹੁੰਦੀਆਂ ਹੀ ਨਹੀਂ ਹੈਗੀਆਂ। ਆਹ ਦੇਖੋ, ਆਹ ਪੁਰਾਣੇ ਘਰ ਜਿਵੇਂ ਨਹੀਂ ਹੁੰਦੇ ਸੀਗੇ ਅੱਗੇ, ਜਿਵੇਂ ਆਪਾਂ ਮੂਵੀਜ਼ ਵਗੈਰਾ 'ਚ ਵੀ ਦੇਖਦੇ, ਜਿਵੇਂ ਹੌਂਟਡ ਪਲੇਸ ਵੀ ਹੁੰਦੀ ਹੈ ਕਈ ਵਾਰ, ਉਹਨਾਂ ਦੇ ਐਵੇਂ ਦੇ ਘਰ ਹੁੰਦੇ ਆ ਪੁਰਾਣੇ ਪੁਰਾਣੇ ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਦੇ ਉੱਪਰ। ਅਤੇ ਮੈਂ ਚਾਹੁੰਦੀ ਸੀ ਕਿ ਮੈਂ ਤੁਹਾਡੇ ਸਾਰਿਆਂ ਭੈਣ ਭਰਾਵਾਂ ਨਾਲ ਵੀ ਇਹ ਵਿਊ ਸਾਂਝਾ ਕਰਾਂ, ਕਿਉਂਕਿ ਹਰ ਇੱਕ ਨੂੰ ਹੀ ਨੇਚਰ ਨਾਲ ਜੁੜਨਾ, ਇਹ ਚੀਜ਼ਾਂ ਦੇਖਣੀਆਂ ਪਸੰਦ ਹੁੰਦੀਆਂ ਨੇ। ਸੋ ਥੋੜ੍ਹੇ ਸਮੇਂ ਲਈ ਹੁੰਦਾ ਕਿ ਆਪਣਾ ਮਨ ਥੋੜ੍ਹਾ ਹੋਰ ਹੋ ਜਾਂਦਾ, ਹੋਰ ਤਾਂ ਕੁਛ ਨਹੀਂ।
ਅੱਗੇ ਜਾ ਕੇ ਕਾਫੀ ਸੀਗਾ ਅਤੇ ਮੈਂ ਜਾਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਚਲੋ ਦੇਖਦੇ ਹਾਂ ਅੱਗੇ ਜਾ ਕੇ। ਥੋੜ੍ਹਾ ਡਰ ਵੀ ਲੱਗ ਰਿਹਾ ਸੀਗਾ ਕਿ ਜੇ ਥੋੜ੍ਹਾ ਜਿਹਾ ਵੀ ਪੈਰ ਸਲਿੱਪ ਕਰ ਜਾਂਦਾ ਨਾ, ਤਾਂ ਬਹੁਤ ਭਾਰੀ ਨੁਕਸਾਨ ਹੋ ਜਾਣਾ ਸੀ, ਸੱਟ ਵੀ ਲੱਗਣੀ ਸੀ। ਬਸ ਉਹੀ ਸੀਗਾ। ਮੈਨੂੰ ਉਮੀਦ ਆ ਕਿ ਤੁਹਾਨੂੰ ਵਧੀਆ ਲੱਗ ਰਿਹਾ ਹੋਊਗਾ। ਤੁਸੀਂ ਵੀ ਮੇਰੇ ਵਾਂਗੂ ਇਸ ਬਲੌਗ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋਵੋਗੇ, ਇੰਜੋਏ ਕਰ ਰਹੇ ਹੋਵੋਗੇ। ਅਤੇ ਆਹ ਨਾ ਛੱਲੀਆਂ ਲੱਗੀਆਂ ਹੋਈਆਂ ਨਾ, ਦੇਖੋ ਮੱਕੀ ਲੱਗੀ ਹੋਈ ਆ। ਮੈਂ ਦੇਖੀ ਰਸਤੇ ਦੇ ਵਿੱਚ ਅਤੇ ਮੈਂ ਇੱਕ ਚੀਜ਼ ਦੇਖੀ ਆ ਵੀ ਮੱਕੀ ਬਹੁਤ ਜ਼ਿਆਦਾ ਲਾਈ ਹੋਈ ਆ ਲੋਕਾਂ ਨੇ। ਜਿਹੜੇ ਲੋਕ ਪਹਿਲਾਂ ਦੇ ਆਏ ਹੋਏ ਆ ਨਾ, ਉਹਨਾਂ ਦੇ ਆਪਣੇ ਵੱਡੇ ਵੱਡੇ ਫਾਰਮ ਆ। ਸੋ ਮੈਨੂੰ ਬਾਹਰ ਨਿਕਲ ਕੇ ਚੀਜ਼ਾਂ ਦਾ ਪਤਾ ਲੱਗਦਾ, ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਹੁੰਦਾ। ਅਤੇ ਜਦੋਂ ਇੱਦਾਂ ਦੇਖਿਆ ਨਾ ਥੋੜ੍ਹਾ ਸਿਟੀ ਤੋਂ ਬਾਹਰ ਨਿਕਲ ਕੇ, ਇੰਨਾ ਜ਼ਿਆਦਾ ਏਰੀਆ ਖਾਲੀ ਸੀਗਾ, ਜਿਵੇਂ ਆਪਣੇ ਕਣਕ ਨਹੀਂ ਹੁੰਦੀ ਵਾਹੀ ਹੋਈ, ਜਿਵੇਂ ਮੱਕੀ, ਮੱਕੀ ਬਹੁਤ ਜ਼ਿਆਦਾ ਸੀਗੀ ਅਤੇ ਕਿਤੇ ਗਾਵਾਂ ਫਿਰਦੀਆਂ ਸੀਗੀਆਂ, ਚਰ ਰਹੀਆਂ ਸੀ ਘਾਹ, ਅਤੇ ਆਪਣੇ ਘੋੜੇ ਵੀ ਸੀਗੇ, ਜਿਵੇਂ ਪਹਿਲਾਂ ਲੰਘ ਗਿਆ ਉਹ ਵੀਡੀਓ ਦਾ ਕਲਿੱਪ, ਸ਼ਾਇਦ ਤੁਸੀਂ ਦੇਖਿਆ ਹੋਣਾ। ਅਤੇ ਬਹੁਤ ਜ਼ਿਆਦਾ ਵਧੀਆ ਸੀ। ਇੱਥੇ ਮਿਊਜ਼ਿਕ ਚੱਲ ਰਿਹਾ ਸੀਗਾ ਗੱਡੀ ਦੇ ਵਿੱਚ, ਪਰ ਉਹ ਆਪਾਂ ਲਾ ਨਹੀਂ ਸਕਦੇ ਇੱਥੇ ਕਿਉਂਕਿ ਕਾਪੀਰਾਈਟ ਆ ਜਾਣਾ, ਤਾਂ ਕਰਕੇ ਤਾਂ ਉਹ ਮੈਨੂੰ ਕੱਟ ਕਰਨਾ ਪਿਆ। ਸੋ ਤਾਂ ਮੈਂ ਸੋਚਿਆ ਕਿ ਤੁਸੀਂ ਜਿੱਦਾਂ ਚੁੱਪ ਚਾਪ ਕਰਕੇ ਤੁਹਾਨੂੰ ਸ਼ਾਇਦ ਬੋਰਿੰਗ ਨਾ ਲੱਗੇ, ਕਿ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਵੀ ਹੋ ਜਾਣਗੀਆਂ ਅਤੇ ਨਾਲ ਨਾਲ ਤੁਹਾਨੂੰ ਮੈਂ ਡਿਸਕਸ ਕਰਦੀ ਜਾਊਂਗੀ ਕਿ ਉੱਥੇ ਕੀ ਕੀ ਦੇਖਿਆ ਜਾਂ ਕਿਵੇਂ ਸੀਗਾ। ਸੋ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਦਾ ਬਲੌਗ ਲੱਗਿਆ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਐਵੇਂ ਦੇ ਬਲੌਗ ਵੀ ਆਪਣੇ ਚੈਨਲ 'ਤੇ ਲੈ ਆਇਆ ਕਰਾਂਗੇ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਸਾਰੇ ਭੈਣ ਭਰਾਵਾਂ ਨੂੰ ਪਸੰਦ ਹੀ ਆਉਣਾ ਆ। ਬਹੁਤ ਹੀ ਸਾਫ਼ ਸੁਥਰੀ, ਨੀਟ ਐਂਡ ਕਲੀਨ ਜਗ੍ਹਾ। ਸੋ ਐਵੇਂ ਦਾ ਵਿਊ ਜ਼ਰੂਰ ਦੇਖਣਾ ਚਾਹੀਦਾ, ਜਾਣਾ ਚਾਹੀਦਾ। ਆਪਣੇ ਵੀ ਬਹੁਤ ਸਾਰੀਆਂ ਜਗ੍ਹਾ ਨੇ, ਬੜੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਨੇ ਜਿੱਥੇ ਲੋਕ ਜਾਂਦੇ ਆ। ਸੋ ਵਧੀਆ ਲੱਗਦਾ ਆ, ਥੋੜ੍ਹਾ ਆਪਣਾ ਮਾਹੌਲ ਚੇਂਜ ਹੋ ਜਾਂਦਾ। ਆਹ ਦੇਖੋ, ਪਾਣੀ ਇੰਨਾ ਜ਼ਿਆਦਾ ਸਾਫ਼ ਸੀਗਾ, ਬਹੁਤ ਹੀ ਜ਼ਿਆਦਾ। ਸੋ ਇਹ ਸਾਰੀਆਂ ਮੈਂ ਗੱਡੀ ਚੱਲਦੀ ਤੋਂ ਹੀ ਵੀਡੀਓਜ਼ ਜਿਹੜੀਆਂ ਬਣਾਈਆਂ ਅਤੇ ਫਿਰ ਉਹਨਾਂ ਨੂੰ ਮੈਂ ਕਿਹਾ ਚਲੋ ਆਪਾਂ ਇੱਕ ਐਡ ਔਨ ਕਰ ਦਿੰਦੇ ਹਾਂ, ਇੱਕ ਕਲਿੱਪ ਦੇ ਵਿੱਚ ਜੋੜ ਦਿੰਦੇ ਹਾਂ। ਸੋ ਇਹ ਤੁਸੀਂ ਇਹ ਚੀਜ਼ ਦੇਖ, ਜਿਵੇਂ ਹੁਣ ਨਾ ਇਹ ਆਪਾਂ ਸਾਰੀਆਂ ਜਿਹੜੀਆਂ ਹੈਗੀਆਂ ਕਲਿੱਪ ਨਾ ਅਲੱਗ-ਅਲੱਗ ਤਰ੍ਹਾਂ ਤੋਂ ਐਂਗਲ ਤੋਂ ਵੀਡੀਓ ਲਈ ਹੈ ਅਤੇ ਉਹਨੂੰ ਆਪਾਂ ਕੰਬਾਈਨਡ ਕੀਤਾ ਆ। ਪਰ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਜ਼ਿਆਦਾ ਕਿਹੜਾ ਪੋਰਸ਼ਨ ਇਸ ਵੀਡੀਓ ਦਾ ਜ਼ਿਆਦਾ ਪਸੰਦ ਆਇਆ। ਮੈਨੂੰ ਬੇਸਿਕਲੀ ਆਹ ਚੀਜ਼ਾਂ ਬਹੁਤ ਪਸੰਦ ਨੇ ਅਤੇ ਪੂਰੇ ਦਰੱਖਤ ਸੀਗੇ ਹਰੇ ਭਰੇ ਅਤੇ ਸਫਾਈ ਬਹੁਤ ਜ਼ਿਆਦਾ ਹੈ, ਕਿਤੇ ਕੋਈ ਕਾਗਜ਼ ਨਹੀਂ, ਕਿਤੇ ਕੋਈ ਕੁਛ ਨਹੀਂ, ਹੈ ਨਾ। ਇਹ ਇੱਥੇ ਦੀ ਗੌਰਮੈਂਟ ਦੀ ਵੀ ਹੁੰਦੀ ਆ ਕਾਫੀ ਰਿਸਪੋਂਸੀਬਿਲਿਟੀ, ਸੋ ਆਪਣੀਆਂ ਨਿਭਾਉਂਦੇ ਆ ਕਿ ਉਹ ਮਤਲਬ ਕਿ ਕੋਈ ਨਾ ਕੋਈ ਡੇ ਰੱਖਿਆ ਹੁੰਦਾ ਜਦੋਂ ਉਹ ਸਾਰਾ ਸਮਾਨ ਚੱਕ ਕੇ ਲੈ ਕੇ ਜਾਂਦੇ ਆ। ਸੋ ਗੰਦਗੀ ਨਹੀਂ ਪੈਣ ਦਿੰਦੇ ਬਿਲਕੁਲ ਵੀ। ਆਹ ਦੇਖੋ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ। ਅੱਗੇ ਨਾ ਇੱਕ ਥਾਂ 'ਤੇ ਇੱਕ ਉੱਚੀ ਜਿਹੀ ਸੜਕ ਆਈ ਅਤੇ ਅੱਗੇ ਪਹਾੜ ਦਿਖ ਰਹੇ ਸੀਗੇ। ਮੈਨੂੰ ਲੱਗਦਾ ਮੈਂ ਕੈਪਚਰ ਕੀਤਾ ਸੀਗਾ, I don't know ਕਿ ਪਿੱਛੇ ਨਾ ਵੀਡੀਓ 'ਚ ਲੰਘ ਗਿਆ ਹੋਵੇ ਜਾਂ ਜਿਵੇਂ ਵੀ ਆ। ਆਹ ਇੱਥੇ ਐਵੇਂ ਸੀਗਾ ਜਿਵੇਂ ਆਪਣੇ ਕਣਕ ਬੀਜੀ ਹੁੰਦੀ ਆ, ਵੱਢ ਕੇ ਆਪਾਂ ਵਾਹ ਨਹੀਂ ਦਿੰਦੇ, ਉਸ ਤੋਂ ਬਾਅਦ ਉਹ ਚੀਜ਼ ਸੀਗੀ। ਖਾਲੀ ਜਗ੍ਹਾ ਸੀਗੀ ਬਹੁਤ ਆ। ਫੇਰ ਮੱਕੀ ਆ ਗਈ, ਮੱਕੀ ਬਹੁਤ ਜ਼ਿਆਦਾ ਸੀਗੀ ਅਤੇ ਆਪਾਂ ਵੀ ਉੱਥੋਂ ਲੈ ਕੇ ਆਉਂਦੇ ਸੀਗੇ ਥੋੜ੍ਹੇ।
ਵਧੀਆ ਸੀਗਾ ਬਹੁਤ ਜ਼ਿਆਦਾ। ਅੱਗੇ ਧੁੱਪ ਆ ਗਈ ਸੀਗੀ, ਕਿਤੇ ਛਾਂ ਕਿਤੇ ਧੁੱਪ। ਸੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, ਔਰਗੈਨਿਕ ਚੀਜ਼ਾਂ ਹੁੰਦੀਆਂ ਨੇ ਅਤੇ ਇਹ ਬਹੁਤ ਸੋਹਣੀਆਂ ਲੱਗਦੀਆਂ। ਦੇਖੋ ਇੱਥੇ ਧੁੱਪ ਆ ਗਈ, ਸੋ ਐਵੇਂ ਲੱਗ ਰਿਹਾ ਸੀ ਵੀ ਜੰਗਲ 'ਚ ਹੀ ਫਿਰਦੇ ਹਾਂ ਇੱਕ ਹਿਸਾਬ ਦਾ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਇਹ ਵੀਡੀਓ, ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ। ਬਾਕੀ ਸ਼ਾਇਦ ਤੁਹਾਨੂੰ ਵੀ ਵਧੀਆ ਲੱਗੀ ਹੋਣੀ ਆ ਸਾਰਿਆਂ ਨੂੰ। ਸੋ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਆਹ ਦੇਖੋ ਅੱਗੇ ਫੇਰ, ਅਤੇ ਅੱਗੇ ਨਾ ਇਹ ਅਸੀਂ ਸਿਰਫ ਦੇਖਦੇ ਹੁੰਦੇ ਸੀਗੇ ਫਿਲਮਾਂ 'ਚ ਜਾਂ ਫੋਨ 'ਤੇ ਵੀਡੀਓ 'ਤੇ, ਟੀਵੀ 'ਚ ਦੇਖਦੇ ਹੁੰਦੇ ਸੀਗੇ ਵੀ ਬਾਹਰ ਐਵੇਂ ਦੀਆਂ ਸੜਕਾਂ ਨੇ, ਅਤੇ ਬਾਕੀ ਜਦੋਂ ਤੁਹਾਡਾ ਸੁਪਨਾ ਜਿਹਾ ਸੱਚ ਹੋ ਜਾਂਦਾ ਨਾ, ਤਾਂ ਫਿਰ ਵਧੀਆ ਲੱਗਦਾ ਕਿ ਤੁਸੀਂ ਉਸ ਦੁਨੀਆ 'ਚ ਹੀ ਫਿਰ ਰਹੇ ਹੋ ਜੋ ਤੁਹਾਡਾ ਕਦੇ ਇੱਕ ਡਰੀਮ ਹੁੰਦਾ। ਸੋ ਘਰ ਰਹਿਣ ਨਾਲੋਂ ਤਾਂ ਮੈਂ ਇਹ ਚੀਜ਼ਾਂ ਪ੍ਰੈਫਰ ਕਰਦੀ ਹਾਂ ਥੋੜ੍ਹੀ ਆਊਟਿੰਗ 'ਤੇ ਜਾਇਆ ਜਾਵੇ। ਘਰ ਬੈਠ ਕੇ ਤਾਂ ਮਤਲਬ ਕਿ ਉੱਦਾਂ ਹੀ ਖਿਆਲ ਆਈ ਜਾਂਦੇ ਆ ਮਨ ਦੇ ਵਿੱਚ, ਸੋਚੀ ਜਾਈਦਾ ਕੁਛ ਨਾ ਕੁਛ, ਹੈ ਨਾ। ਸੋ ਵਧੀਆ ਸੀਗਾ, ਬਾਕੀ ਤੁਸੀਂ ਜ਼ਰੂਰ ਦੱਸਿਓ ਮੈਨੂੰ। ਵੀਡੀਓ ਨੂੰ ਲਾਈਕ ਕਰ ਦਿਓ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਮਿਲਦੇ ਹਾਂ ਜਲਦੀ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ।